ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੇਰੇ ਭੈਣ ਭਰਾ ਬਜ਼ੁਰਗ ਘੱਗਰ ਦੇ ਨੇੜਲੇ ਪਿੰਡਾਂ 'ਚ ਰਹਿੰਦੇ ਹਨ, ਸੋ ਉਹਨਾਂ ਲਈ ਰਾਹਤ ਦੀ ਖਬਰ ਇਹ ਹੈ ਕਿ ਜੋ ਪਾਣੀ ਦਾ ਲੈਵਲ ਸੀਗਾ ਕੱਲ੍ਹ ਨਾਲੋਂ, ਕੱਲ੍ਹ ਸ਼ਾਮ ਤੋਂ ਤਕਰੀਬਨ 6 ਫੁੱਟ ਘੱਟ ਚੁੱਕਿਆ ਹੈ ਪਿੰਡ ਹਸਨਪੁਰ ਕੰਬੋਆਂ ਦੇ ਅਨੁਸਾਰ। ਸੋ ਆਓ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਕਿੰਨਾ ਕੁ ਪਾਣੀ ਉਤਰਿਆ ਹੈ। ਸੋ ਜੋ ਕੱਲ੍ਹ ਦੀ ਸਥਿਤੀ ਸੀਗੀ, ਆਹ ਪੱਥਰ ਲੁਕੇ ਹੋਏ ਸੀਗੇ ਤੇ ਪਾਣੀ ਇੱਧਰੋਂ ਦੀ ਕ੍ਰੋਸਿੰਗ ਹੋ ਰਿਹਾ ਸੀਗਾ। ਸੋ ਉੱਥੇ ਆਪਾਂ ਨਿਸ਼ਾਨ ਲਾਇਆ ਸੀਗਾ, ਉਹ ਦਿਖ ਰਿਹਾ ਆਪਾਂ ਨੂੰ ਛੋਟਾ ਜਿਹਾ ਇੱਕ ਡੰਡੇ ਦਾ ਲੈਵਲ ਦਾ ਨਿਸ਼ਾਨ ਲਾਇਆ ਸੀ। ਉਤੋਂ ਘੱਟ ਘੱਟ ਕੇ ਇਹ ਹੁਣ ਪੱਥਰਾਂ ਤੋਂ ਨੀਚੇ ਨੂੰ ਜਾ ਰਿਹਾ ਹੈ। ਸੋ ਜਿਸ ਹਿਸਾਬ ਨਾਲ ਇਹ ਘਟਿਆ ਹੈ, ਅੰਦਾਜ਼ਨ ਇਹ 6 ਕੁ ਫੁੱਟ ਪਾਣੀ ਘਟ ਚੁੱਕਿਆ ਹੈ। ਜਿਵੇਂ ਵੀ ਇਹ ਪਾਣੀ ਘਟਦਾ ਹੈ ਜਾਂ ਵੱਧਦਾ ਹੈ, ਸ਼ਾਮ ਦੇ ਸਮੇਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।